ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ 16 ਮਈ ਆ ਤੇ ਅੱਜ ਨਾ ਛੋਟਾ ਘੱਲੂਘਾਰੇ ਦਾ ਅੱਜ ਦਿਵਸ ਆ। ਅੱਜ ਦੇ ਦਿਨ ਕਾਹਨੂੰਵਾਲ ਦੇ ਛੰਭ ਦੇ ਵਿੱਚ ਨਾ 11,000 ਦੇ ਕਰੀਬ ਸਿੰਘ ਇੱਕੋ ਦਿਨ ਦੇ ਵਿੱਚ ਸ਼ਹੀਦ ਹੋ ਗਿਆ ਸੀਗਾ। ਤੇ ਇਸ ਤਰ੍ਹਾਂ ਦੇ ਅਨੇਕ ਅਣਗਿਣਤ ਸਿੰਘ ਸਾਡੇ ਜਿਹੜੇ ਸੀਗੇ, ਉਹ ਸਾਡੀ ਖਾਤਰ ਸ਼ਹੀਦ ਹੋਏ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਦਿਨ ਆਉਣੇ ਵਾਲਾ ਆ, ਜਿਹੜਾ ਸ਼ਹੀਦੀ ਗੁਰਪੁਰਬ ਆਉਣ ਵਾਲਾ ਆ। ਉਹਨਾਂ ਨੇ ਸਾਡੀ ਖਾਤਰ, ਸਾਡੀ ਆਜ਼ਾਦੀ ਨੂੰ ਬਹਾਲ ਰੱਖਣ ਖਾਤਰ, ਸਾਡੇ ਉੱਤੇ ਕੋਈ ਆਂਚ ਨਾ ਆਵੇ, ਅਸੀਂ ਸੁਖੀ ਜੀਵਨ ਬਤੀਤ ਕਰ ਸਕੀਏ, ਸਮਾਜ ਵਿੱਚ ਇੱਜ਼ਤ ਸਾਨੂੰ ਮਿਲ ਸਕੇ, ਅਸੀਂ ਸਿਰ ਉੱਚਾ ਕਰਕੇ ਚੱਲ ਸਕੀਏ। ਇਸ ਕਰਕੇ ਬੇਅੰਤ ਸਿੰਘਾਂ ਨੇ, ਗੁਰੂ ਅਰਜਨ ਦੇਵ ਜੀ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਵੀ ਤੇ ਆਪਣਾ ਸਰਬੰਸ ਵੀ ਸਾਡੇ ਉੱਤੋਂ ਵਾਰ ਦਿੱਤਾ, ਸਿਰਫ ਸਾਡੀ ਇੱਜ਼ਤ ਔਰ ਆਜ਼ਾਦੀ ਨੂੰ ਬਹਾਲ ਰੱਖਣ ਵਾਸਤੇ। ਮਹਾਰਾਜ ਨੇ 1699 ਵਿੱਚ ਜਦੋਂ ਪੰਥ ਸਾਜਿਆ ਸੀਗਾ ਤਾਂ ਸਟੇਜ 'ਤੇ ਖੜ੍ਹੇ ਹੋ ਕੇ ਉਂਗਲ ਖੜ੍ਹੀ ਕੀਤੀ ਸੀ, ਆਖਣ ਲੱਗੇ ਸੀ, ਇੱਕ ਸਿਰ ਦੀ ਲੋੜ ਹੈ। ਤੇ ਜਿਸ ਵੇਲੇ ਉਹ ਸਿਰ ਦੀ ਮੰਗ ਕੀਤੀ ਸੀ ਨਾ, ਤੇ ਕਨਾਤਾਂ ਲੱਗੀਆਂ ਸੀਗੀਆਂ, ਉੱਦਣ ਵੀ ਅਸੀਂ ਕਨਾਤਾਂ ਦੇ ਥੱਲਿਓਂ ਦੀ ਨੱਠ ਗਏ ਸੀ ਡਰਦੇ ਹੀ। ਤੇ ਖਾਲਸਾ ਜੀ, 1699 ਤੋਂ ਲੈ ਕੇ 2025 ਆ ਗਿਆ, ਉਂਗਲ ਹਾਲੇ ਵੀ ਖੜ੍ਹੀ ਆ, ਉਂਗਲ ਥੱਲੇ ਨਹੀਂ ਹੋਈ ਮਹਾਰਾਜ ਦੀ, ਸਿਰ ਅਜੇ ਵੀ ਮੰਗ ਰਹੇ ਆ। ਹਰ ਬੁੱਧਵਾਰ ਨੂੰ ਤੇ ਐਤਵਾਰ ਨੂੰ ਅਕਾਲ ਤਖਤ ਸਾਹਿਬ 'ਤੇ ਵੀ ਬਾਟਾ ਤਿਆਰ ਹੁੰਦਾ, ਕੇਸਗੜ੍ਹ ਸਾਹਿਬ ਵੀ ਬਾਟਾ ਤਿਆਰ ਹੁੰਦਾ ਤੇ ਅਨੇਕ ਸਮਾਗਮਾਂ 'ਤੇ ਵੀ ਬਾਟਾ ਤਿਆਰ ਹੁੰਦਾ। ਜਿੱਥੇ ਬਾਟਾ ਤਿਆਰ ਹੁੰਦਾ ਨਾ, ਉੱਥੇ ਮਹਾਰਾਜ ਉਂਗਲ ਖੜ੍ਹੀ ਕਰਕੇ ਸਟੇਜ 'ਤੇ ਖੜ੍ਹੇ ਹੋ ਕੇ ਸਾਨੂੰ ਪੁਕਾਰ ਰਹੇ ਆ ਵੀ ਇੱਕ ਸਿਰ ਦੀ ਲੋੜ ਆ। ਅਸੀਂ ਉਦੋਂ 1699 ਵਿੱਚ ਵੀ ਅਸੀਂ ਕਨਾਤਾਂ ਦੇ ਥੱਲਿਓਂ ਦੀ ਭੱਜ ਗਏ ਸੀ ਤੇ ਹੁਣ ਵੀ ਭੱਜੇ ਹੋਏ ਆ, ਹਾਲੇ ਤੱਕ ਵੀ ਅਸੀਂ ਭੱਜੇ ਹੀ ਫਿਰਦੇ ਹਾਂ। ਕਿਰਪਾ ਕਰੋ, ਕਿਰਪਾ ਕਰੋ, ਆਪਣੇ ਉੱਤੇ ਰਹਿਮ ਕਰੋ। ਉਸ ਉਂਗਲੀ ਦੇ ਇਸ਼ਾਰੇ ਨੂੰ ਸਮਝ ਕੇ ਹੁਣੇ ਹੀ ਜਾ ਕੇ ਆਪਾਂ ਸੀਸ ਭੇਟ ਕਰ ਦਈਏ ਗੁਰੂ ਸਾਹਿਬ ਦੇ ਅੱਗੇ। ਉਹ ਕਿਤੇ ਅਕਿਰਤਘਣ ਨਾ ਕਹਾ ਲਈਏ ਅਸੀਂ, ਅਹਿਸਾਨ ਫਰਾਮੋਸ਼ ਨਾ ਹੋ ਜਾਈਏ। ਮਹਾਰਾਜ ਨੇ ਕਿਹਾ ਸੀ, ਜਿੱਲੇ ਮਾਤਾਵਾਂ ਨੇ ਪੁੱਛਿਆ ਸੀ ਨਾ ਦਮਦਮਾ ਸਾਹਿਬ ਵੀ ਸਾਹਿਬਜ਼ਾਦੇ ਨਹੀਂ ਦੀਂਹਦੇ, ਸੁਆਮੀ ਜੀ, ਮਹਾਰਾਜ ਜੀ, ਸਾਹਿਬਜ਼ਾਦੇ ਨਹੀਂ ਦੀਂਹਦੇ, ਸਾਹਿਬਜ਼ਾਦੇ ਕਿੱਥੇ ਨੇ? ਤੇ ਮਹਾਰਾਜ ਨੇ ਸਾਡੇ ਵੱਲ ਨੂੰ ਉਂਗਲ ਕਰਕੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ, ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਵਾਰਨੇ ਦਾ ਮਤਲਬ ਹੁੰਦਾ, ਜਿਸ ਵੇਲੇ ਜੋੜੀ ਵਿਆਹੁੰਦੜ ਜੋੜੀ ਆਉਂਦੀ ਨਾ, ਮਨੁੱਖ ਮਾਇਆ ਨਾਲ ਇੰਨਾ ਪਿਆਰ ਕਰਦਾ, ਪਰ ਵਿਆਹੁੰਦੜ ਨੂੰਹ ਪੁੱਤ ਨੂੰ ਦੇਖ ਕੇ, ਧੀ ਜਵਾਈ ਨੂੰ ਦੇਖ ਕੇ, ਜਾਂ ਪੁੱਤਰ ਜੰਮੇ ਨੂੰ ਦੇਖ ਕੇ, ਜਾਂ ਹੋਰ ਕਿਸੇ ਖੁਸ਼ੀ ਦੇ ਮੌਕੇ 'ਤੇ ਜੇਬ ਦੇ ਵਿੱਚੋਂ ਪੈਸੇ ਕੱਢ ਕੇ ਵਾਰ ਕੇ ਸਿੱਟ ਦਿੰਦਾ। ਕਹਿੰਦਾ ਭਾਵ ਹੁੰਦਾ ਆ ਵੀ ਹੇ ਗੁਰਮੁਖੋ, ਹੇ ਮੇਰੇ ਪੁੱਤਰੋ, ਤੁਹਾਡੇ ਤੋਂ ਮਾਇਆ ਵਾਰ ਕੇ ਸਿੱਟ ਦਊਂਗਾ, ਤੁਹਾਡੇ ਸਾਹਮਣੇ ਮਾਇਆ ਦੀ ਕੋਈ ਅਹਿਮੀਅਤ ਨਹੀਂ। ਤੇ ਗੁਰੂ ਸਾਹਿਬ ਨੇ ਸਾਡੇ ਉੱਤੋਂ ਪੁੱਤਰ ਵਾਰ ਦਿੱਤੇ, ਪੁੱਤਰ ਵਾਰ ਦਿੱਤੇ ਸਾਡੇ ਤੋਂ।
ਉਹਨਾਂ ਦੇ ਭਾਵ ਕਹਿਣ ਦਾ ਸੀਗਾ ਵੀ ਆਹ ਜਿਹੜੇ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਵੀ ਮੈਂ ਆਪਣੇ ਚਾਰ ਪੁੱਤਰ ਸੀ ਜਿਹੜੇ, ਆਹ ਜਿਹੜੇ ਹਜ਼ਾਰਾਂ ਦੀ ਤਦਾਦ ਦੇ ਵਿੱਚ ਬੈਠੇ ਹੋ ਨਾ, ਉੱਦਣ ਅਸੀਂ ਬੈਠੇ ਸੀ ਉੱਥੇ ਸਾਹਮਣੇ, ਸਾਡੇ ਸਿਰ ਤੋਂ, ਭਾਵ ਕਹਿਣ ਦਾ ਸੀ ਵੀ ਮੈਂ ਆਪਣੇ ਪੁੱਤਰਾਂ ਦੀ ਅਹਿਮੀਅਤ ਨਹੀਂ ਮੰਨਦਾ ਤੁਹਾਡੇ ਸਾਹਮਣੇ। ਤੁਹਾਡੇ ਸਾਹਮਣੇ ਮੇਰੇ ਪੁੱਤਾਂ ਦੀ ਕੋਈ ਅਹਿਮੀਅਤ ਨਹੀਂ, ਤੁਸੀਂ ਮੇਰੇ ਪੁੱਤਾਂ ਨਾਲੋਂ ਵੀ ਜ਼ਿਆਦਾ ਪਿਆਰੇ ਹੋ। ਤਦੇ ਅਰਦਾਸ ਦੇ ਵਿੱਚ ਪੰਜ ਪਿਆਰਿਆਂ ਦਾ ਨਾਂ ਪਹਿਲਾਂ ਤੇ ਪੁੱਤਰਾਂ ਦਾ ਨਾਂ ਬਾਅਦ ਵਿੱਚ ਆਉਂਦਾ। ਸੋ ਅਸੀਂ ਕਿਤੇ ਹੁਣ ਵੀ ਭੱਜੇ ਹੀ ਫਿਰਦੇ ਹਾਂ, ਗੁਰੂ ਦੀ ਉਂਗਲੀ ਦਾ ਇਸ਼ਾਰੇ ਤੋਂ ਡਰਦੇ ਭੱਜੇ ਹੀ ਫਿਰਦੇ, ਸਿਰ ਦੇਣ ਨਹੀਂ ਗਏ, ਹਜੇ ਵੀ ਮੌਤ ਤੋਂ ਡਰੀ ਜਾਂਦੇ ਹਾਂ। ਤੇ ਕੀ ਕਿਤੇ ਅਸੀਂ ਅਕਿਰਤ ਘਣ ਤਾਂ ਨਹੀਂ? ਅਸੀਂ ਅਕਿਰਤ ਘਣ ਮਤਲਬ ਅਹਿਸਾਨ ਫਰਾਮੋਸ਼ ਤਾਂ ਨਹੀਂ? ਅਹਿਸਾਨ ਫਰਾਮੋਸ਼ ਦੀ ਗੱਲ ਆਈ ਤਾਂ ਮੈਨੂੰ ਭਾਈ ਗੁਰਦਾਸ ਦਾ ਯਾਦ ਆ ਗਿਆ। ਭਾਈ ਗੁਰਦਾਸ ਉਹਨਾਂ ਨੇ ਇੱਕ ਆਪਣੇ ਕਵਿਤ ਦੇ ਵਿੱਚ ਕਿਹਾ ਹੋਇਆ, ਆਖਣ ਲੱਗੇ, ਉਹਨਾਂ ਨੇ ਡੈਫੀਨੇਸ਼ਨ ਦੱਸੀ ਆ ਅਕਿਰਤ ਘਣ ਦੀ, ਡੈਫੀਨੇਸ਼ਨ, ਪਰਿਭਾਸ਼ਾ ਕੀ ਦੱਸੀ ਆ? ਆਖਣ ਲੱਗੇ, ਮੱਧ ਵਿੱਚ ਰਿੱਧਾ ਪਾਇ ਕੈ ਕੁੱਤੇ ਦਾ ਮਾਸ। ਆਖਣ ਲੱਗੇ, ਕਿਸੇ ਕਰੈਕਟਰਲੈਸ ਔਰਤ ਨੇ ਕੁੱਤੇ ਦਾ ਮਾਸ ਸੀ ਜਿਹੜਾ, ਉਹਨੂੰ ਸ਼ਰਾਬ ਵਿੱਚ ਪਾ ਕੇ ਰਿੰਨ੍ਹਿਆ, ਪਾਣੀ 'ਚ ਨਹੀਂ ਰਿੰਨ੍ਹਿਆ। ਇੱਕ ਤਾਂ ਮਾਸ ਕੁੱਤੇ ਦਾ, ਇੱਕ ਰਿੰਨ੍ਹਿਆ ਸ਼ਰਾਬ ਵਿੱਚ ਪਾ ਕੇ। ਮੱਧ ਵਿੱਚ ਰਿੱਧਾ ਪਾਇ ਕੈ ਕੁੱਤੇ ਦਾ ਮਾਸ ਜਿਸਲੇ ਬਣ ਗਿਆ ਨਾ, ਉਹਨੂੰ ਭਾਂਡੇ 'ਚ ਨਹੀਂ ਪਾਇਆ, ਉਹਨੂੰ ਮਨੁੱਖ ਦੀ ਖੋਪੜੀ ਦੇ ਵਿੱਚ ਪਾਇਆ। ਜਿੱਦਾਂ ਨਾਰੀਅਲ ਦਾ ਖੋਲ ਹੁੰਦਾ ਨਾ, ਨਾਰੀਅਲ ਦੀ ਖੋਪੜੀ ਬਣ ਜਾਂਦੀ ਆ, ਇਸ ਤਰ੍ਹਾਂ ਮਨੁੱਖ ਦੀ ਖੋਪੜੀ ਵਿੱਚ ਸੜੀ ਉਹ, ਇੱਕ ਤਾਂ ਮਾਸ ਕੁੱਤੇ ਦਾ, ਦੂਜਾ ਰਿੰਨ੍ਹਿਆ ਸ਼ਰਾਬ ਦੇ ਵਿੱਚ, ਤੇ ਤੀਜਾ ਭਾਂਡੇ 'ਚ ਨਹੀਂ ਪਾਇਆ, ਉਹ ਮਨੁੱਖ ਦੀ ਖੋਪੜੀ ਵਿੱਚ ਪਾਇਆ। ਮੱਧ ਵਿੱਚ ਰਿੱਧਾ ਪਾਇ ਕੈ ਕੁੱਤੇ ਦਾ ਮਾਸ, ਧਰਿਆ ਮਾਨਸ ਖੋਪੜੀ ਤਿਸ ਮੰਦੀ ਬਾਸ। ਉਹਦੇ ਵਿੱਚੋਂ ਬੜੀ ਸਮੈਲ ਆਉਣ ਡਈ, ਬੜੀ ਭੈੜੀ ਸਮੈਲ ਆਉਣ ਡਈ ਆ। ਤੇ ਰਤੂ ਭਰਿਆ ਕੱਪੜਾ ਕਰ ਕੱਜਣ ਤਾਸ, ਗੰਦੇ ਕੱਪੜੇ ਦੇ ਨਾਲ, ਖੂਨ ਨਾਲ ਲਿਬੜੇ ਹੋਏ ਕੱਪੜੇ ਨੂੰ ਉਹਦੇ ਉੱਤੇ ਪਾ ਕੇ ਗੰਦੇ ਕੱਪੜੇ ਨਾਲ ਉਹਨੂੰ ਉੱਤੋਂ ਢੱਕ ਦਿੱਤਾ। ਇੱਕ ਤਾਂ ਮਾਸ ਕੁੱਤੇ ਦਾ, ਦੂਆ ਰਿੰਨ੍ਹਿਆ ਸ਼ਰਾਬ ਦੇ ਵਿੱਚ, ਤੀਜਾ ਪਾਇਆ ਬੰਦੇ ਦੀ ਖੋਪੜੀ, ਮਨੁੱਖੀ ਖੋਪੜੀ ਦੇ ਵਿੱਚ, ਤੇ ਚੌਥਾ ਉੱਤੋਂ ਉਹਦੇ ਵਿੱਚੋਂ ਮੁਸ਼ਕ ਬੜਾ ਆਉਂਦਾ, ਤੇ ਪੰਜਵਾਂ ਉਹਨੂੰ ਢੱਕ ਵੀ ਉੱਤੋਂ ਸੜੇ ਹੋਏ ਕੱਪੜੇ ਨਾਲ ਦਿੱਤਾ। ਤੇ ਰਾਹ ਦੇ ਵਿੱਚ ਢੱਕ ਕੇ ਤੁਰੀ ਜਾਂਦੀ ਆ। ਤੇ ਕਿਸੇ ਨੇ ਪੁੱਛਿਆ ਭਈ ਇਹ ਤਾਂ ਸੜਿਆਨ ਮਾਰਦੀ ਆ ਚੀਜ਼, ਵੀ ਤੂੰ ਇਹ ਢੱਕੀ ਕਾਹਦੇ ਲਿਜਾਣ ਡਈ ਆ, ਵੀ ਇਹਨੂੰ ਢੱਕਿਆ ਕਾਹਤੇ ਆ, ਕੀ ਆ ਇਹਦੇ ਵਿੱਚ? ਉਹਨੇ ਦੱਸਿਆ ਉਹਨੂੰ, ਆਖਣੇ ਪੁੱਛਿਆ, ਆਖ ਸੁਣਾਇਆ ਲਾਹੇ ਵਿਸ਼ਵਾਸ, ਬੜੇ ਵਿਸ਼ਵਾਸ ਨਾਲ ਉਹਨੂੰ ਦੱਸ ਕੇ, ਬੜੇ ਵਿਸ਼ਵਾਸ ਨਾਲ ਕਹਿੰਦੀ, ਕੀ ਕਹਿੰਦੀ? ਕਹਿੰਦੀ, ਨਜ਼ਰੀ ਪਵੇ ਅਕਿਰਤ ਘਣ ਮਤ ਹੋਏ ਬਿਨਾਸ਼। ਆਖਣ ਲੱਗੀ ਵੀ ਰਿੰਨ੍ਹਿਆ ਤਾਂ ਮੈਂ ਆਹ ਕੁਛ ਆ, ਮੁਸ਼ਕ ਤਾਂ ਆਉਂਦਾ ਇਹਦੇ ਚੋਂ, ਪਰ ਢੱਕਿਆ ਤਾਂ ਕਰਕੇ ਆ ਕਿਸੇ ਅਹਿਸਾਨ ਫਰਾਮੋਸ਼ ਦੀ ਨਜ਼ਰ ਨਾ ਪੈ ਜਾਵੇ। ਜੇ ਇਹਦੇ ਉੱਤੇ ਵੀ ਨਜ਼ਰ ਪੈ ਗਈ ਨਾ, ਤੇ ਇਸ ਇੰਨੀ ਨਿਕੰਮੀ ਚੀਜ਼ ਨੂੰ ਵੀ ਅਕਿਰਤ ਘਣ ਦੀ ਨਜ਼ਰ ਲੱਗ ਜਾਣੀ ਆ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਕਿਤੇ ਅਸੀਂ ਅਕਿਰਤ ਘਣ ਤਾਂ ਨਹੀਂ? ਕਿਤੇ ਅਸੀਂ ਅਕਿਰਤ ਘਣ ਤਾਂ ਨਹੀਂ? ਗੁਰੂ ਦੀ ਉਂਗਲੀ ਤੋਂ ਦੇਖ ਕੇ ਡਰੇ ਹੋਏ ਤਾਂ ਨਹੀਂ? 1699 ਤੋਂ ਕਨਾਤਾਂ ਦੇ ਥੱਲਿਓਂ ਦੀ ਭੱਜੇ ਹੋਏ, ਕਿਤੇ ਹਾਲੇ ਵੀ ਭੱਜੇ ਹੀ ਤਾਂ ਨਹੀਂ ਫਿਰਦੇ?
ਇਹ ਅਕਿਰਤਘਣਤਾ ਦਾ ਇਹ ਅਹਿਸਾਨ ਫਰਾਮੋਸ਼ ਜਿਹੜੀ ਅੱਜ 16 ਮਈ ਆ ਤੇ 11,000 ਸਿੰਘ ਨੇ ਸਾਡੀ ਖਾਤਰ, ਬੀਬੀਆਂ ਬੱਚਿਆਂ ਨੇ ਸ਼ਹੀਦੀਆਂ ਦਿੱਤੀਆਂ। ਤੇ ਆਉਣ ਵਾਲੇ ਸਮੇਂ ਵਿੱਚ 9 ਆ ਰਿਹਾ ਜੇਠ ਦੇ 28 ਤਰੀਕ ਤੋਂ 30 ਤੱਕ ਸਮਾਗਮ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦਾ ਸ਼ਹੀਦੀ ਪੁਰਬ ਆ ਰਿਹਾ। ਤੇ ਇੰਨਾ ਤਸੀਹਾ ਝੱਲ ਕੇ ਉਹਨਾਂ ਨੇ ਸਾਡੀ ਖਾਤਰ, ਸਾਡੀ ਆਜ਼ਾਦੀ ਨੂੰ ਔਰ ਸਾਡੀ ਖੁਸ਼ਹਾਲੀ ਨੂੰ ਬਹਾਲ ਰੱਖਣ ਖਾਤਰ ਉਹਨਾਂ ਨੇ ਆਪਣਾ ਸੀਸ ਭੇਟ ਕਰ ਦਿੱਤਾ। ਤੇ ਉਹ ਸਿਰ ਦੇ ਉੱਤੇ ਤੱਤੀ ਰੇਤਾ ਪਵਾਈ, ਤੱਤੀ ਤਵੀ ਤੇ ਬਹਿ ਗਏ, ਛਾਲੇ ਛਾਲੇ ਹੋ ਗਏ, ਬਾਅਦ 'ਚ ਠੰਡੇ ਪਾਣੀ ਵਿੱਚ ਰੁੜ੍ਹਾ ਦਿੱਤਾ ਉਹਨਾਂ ਨੂੰ ਰਾਵੀ ਵਿੱਚ। ਕਿਤੇ ਅਸੀਂ ਉਹਨਾਂ ਤੋਂ ਮੁੱਖ ਫੇਰ ਕੇ ਬੈਠੇ ਹੋਏ, ਕਿਤੇ ਅਕਿਰਤਘਣ ਤਾਂ ਨਹੀਂ? ਤਾਂ ਫਿਰ ਸੁਣ ਲਓ ਭਾਈ ਗੁਰਦਾਸ ਕੀ ਕਹਿੰਦਾ। ਧਰਤੀ ਨੇ ਫਰਿਆਦ ਕੀਤੀ, ਧਰਤੀ ਨੇ ਫਰਿਆਦ ਕੀਤੀ ਗੁਰੂ ਸਾਹਿਬ ਅੱਗੇ, ਪਰਮਾਤਮਾ ਅੱਗੇ। ਤੇ ਪਰਮਾਤਮਾ ਅੱਗੇ ਫਰਿਆਦ ਕਰਕੇ ਧਰਤੀ ਕੀ ਕਹਿੰਦੀ ਆ, ਉਹ ਮੈਂ ਅਗਲੀ ਵੀਡੀਓ ਵਿੱਚ ਪਾਉਣਾ। ਲੰਬੀ ਹੋ ਜਾਂਦੀ ਵੀਡੀਓ, ਫਿਰ ਔਖਾ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।